ਭਗਵੰਤ ਮਾਨ ਜੀ, ਸਾਰੀ ਉਮਰ ਤੁਸੀਂ ਨਹੀਂ ਰਹਿਣਾ। ਤੇ ਮੈਂ ਇਹਨੂੰ ਰਾਏ ਦਊਂਗਾ ਕਿ ਜਿਹੜਾ ਤੂੰ ਇਹ ਨਵਾਂ ਕੰਮ ਆਰੰਭਿਆ, ਇਹਦੇ ਨਾਲੋਂ ਬੈਟਰ ਜੇ Adolf Hitler ਦੀ ਫੋਟੋ ਤੂੰ ਲਾ ਲੈ, ਕਿਉਂਕਿ ਤੇਰੀ ਸੋਚ ਉਸ ਕਿਸਮ ਦੀ।
ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾ ਦਿਓ ਤੇ ਹਿਟਲਰ ਦੀ ਫੋਟੋ ਲਾ ਲਓ, ਇਹ ਸਲਾਹ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਸੱਤਾ ਧਿਰ ਦੇ ਲੀਡਰ ਯਾਨੀ ਕਿ ਭਗਵੰਤ ਮਾਨ ਨੂੰ ਦਿੱਤੀ ਹੈ। ਪ੍ਰਤਾਪ ਸਿੰਘ ਬਾਜਵਾ ਖਹਿਰਾ ਦੇ ਜੇਲ੍ਹ ਤੋਂ ਬਾਹਰ ਆਉਣ ਤੇ ਖੁਸ਼ ਨੇ, ਪਰ ਮਾਨ ਨਾਲ ਖਾਸੇ ਨਾਰਾਜ਼ ਨੇ। ਇਸੇ ਲਈ ਤਾਂ ਕਹਿ ਗਏ ਨੇ ਕਿ ਭਗਵੰਤ ਮਾਨ ਜੀ ਤੁਸੀਂ ਕਿਹੜਾ ਸਾਰੀ ਉਮਰ ਰਹਿਣਾ ਹੈ।
ਅਸੀਂ ਆਪਣੇ ਸਾਥੀ ਨੂੰ ਵਾਪਸ ਘਰ ਆਉਣ ਤੇ ਜੀ ਆਇਆਂ ਵੀ ਆਖਨੇ, ਤੇ ਮੈਂ ਅੱਜ ਇਸੇ ਸਟੇਜ ਉੱਤੋਂ ਇੱਕ ਭਗਵੰਤ ਮਾਨ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਸਾਰੀ ਉਮਰ ਤੁਸੀਂ ਨਹੀਂ ਰਹਿਣਾ। ਤੇ ਜੇ ਤੁਸੀਂ ਸੋਚੋ ਕਿ ਸਰਕਾਰ ਦੀਆਂ ਕਮੀਆਂ ਪੇਸ਼ੀਆਂ ਅਸੀਂ ਦੱਸਣ ਤੋਂ ਗੁਰੇਜ਼ ਕਰਾਂਗੇ ਤਾਂ ਬਿਲਕੁਲ ਭੁੱਲ ਜਾਓ। ਅਸੀਂ ਦਸਮ ਪਿਤਾ ਦੇ ਸਾਰੇ ਬੱਚੇ ਆ, ਇਹ ਚੀਜ਼ਾਂ ਸਾਡੇ ਤੇ ਕੋਈ ਅਸਰ ਨਹੀਂ ਕਰਦੀ। ਕੋਈ ਡਰ ਖੌਫ ਤੇ ਸਾਡੇ ਕੋਲ ਦੀ ਵੀ ਨਹੀਂ ਟੱਪਿਆ ਕਦੇ। ਪਿਆਰ ਦੀ ਗੱਲ ਤੇ ਅਸੀਂ ਸਮਝ ਸਕਦੇ ਹਾਂ। ਆ ਜਿਹੜਾ ਤੁਸੀਂ ਰਸਤਾ ਅਪਣਾ ਲਿਆ, ਬਿਲਕੁਲ ਠੀਕ ਹੈ, ਮੈਂ ਸਹਿਮਤ ਹਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨਾਲ। ਟਾਈਮ ਆ ਗਿਆ ਆਪਣੇ ਦਫ਼ਤਰਾਂ ਚੋਂ ਡਾਕਟਰ ਅੰਬੇਦਕਰ ਸਾਹਿਬ ਦੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ, ਕਿਉਂਕਿ ਤੁਸੀਂ ਸੋਚ ਨਾਲ ਨਹੀਂ ਬੱਝੇ, ਤੁਸੀਂ ਉਹ ਕੰਮ ਕਰ ਰਹੇ ਹੋ ਜਿਹੜੇ ਕੰਪਲੀਟਲੀ ਉਹਨਾਂ ਦੀ ਆਈਡੀਓਲੋਜੀ ਦੇ ਖਿਲਾਫ ਨੇ। ਕਿਰਪਾ ਕਰਕੇ ਸਾਰਿਆਂ ਨੂੰ ਪਹਿਲੇ ਉਹਨਾਂ ਦੀਆਂ ਤਸਵੀਰਾਂ ਆਪਣੇ ਦਫ਼ਤਰਾਂ ਤੋਂ ਉਤਾਰੋ। ਤੇ ਮੈਂ ਇਹਨੂੰ ਰਾਏ ਦਊਂਗਾ ਕਿ ਜਿਹੜਾ ਤੂੰ ਇਹ ਨਵਾਂ ਕੰਮ ਆਰੰਭਿਆ, ਇਹਦੇ ਨਾਲੋਂ ਬੈਟਰ ਜੇ Adolf Hitler ਦੀ ਫੋਟੋ ਤੂੰ ਲਾ ਲੈ, ਕਿਉਂਕਿ ਤੇਰੀ ਸੋਚ ਉਸ ਕਿਸਮ ਦੀ। ਤੁਸੀਂ Adolf Hitler ਦੀ ਸੋਚ ਤੇ ਚੱਲਦੇ ਹੋ।